ਸ਼ਾਪਿੰਗ ਕਰਨ ਚੱਲੇ ਗੁੰਮੀ ਦੇ ਵਿਆਹ ਦੀ।
ਕੁੜੀ ਦੇ ਅੱਜ ਵਿਆਹ ਵਾਲੇ ਸੂਟ ਦੀ ਸਿਲੈਕਸ਼ਨ ਹੋ ਰਹੀ ਆ। ਦੇਖ ਕਿਹੜੀ ਤੈਨੂੰ ਵਧੀਆ ਲੱਗਦੀ ਆ ਚੱਕ। ਆ ਲੈ ਲੈ ਸੋਹਣੇ ਆ ਦੇ ਕਿੰਨੀ ਸੋਹਣੀ ਪਈ। ਆ ਦੇ। ਥਾਂ ਨਹੀਂ ਦੇ ਦੋ ਜੀ ਫਿਰ।
ਦੇਖੋ ਜੀ ਇਹ ਦੇਖੋ ਇਹ ਵੀ ਕਲਰ ਨਵੇਂ ਕਲਰ।
ਬੈਠੇ ਅਸੀਂ।
ਸ਼ਾਪਿੰਗ ਕਰਨ ਚੱਲੇ ਗੁੰਮੀ ਦੇ ਵਿਆਹ ਦੀ। ਇਸ ਤਰ੍ਹਾਂ ਜਾਂਦੇ ਆ ਫਸ ਫਸ ਕੇ।
ਸਹੀ ਗੱਲ ਆ। ਕਿੰਨੇ ਆਣੇ 1 2 3 4 ਮਾਮਾ ਇਧਰ ਕਿੰਨੇ ਆਣੇ ਆਪਾਂ?
ਮਾਮਾ ਸਾਹਿਬ ਮਾਮਾ ਸਾਹਮਣੇ ਤਾਂ ਆਓ।
ਮਾਮੇ ਕਿੱਥੇ ਮੂਰੇ ਆਉਣ ਦਿੰਦੇ ਆਏ ਹਾਏ ਰਾਹ ਚ ਸਾਹ ਦਵਾ ਦੇ ਹੋਰ ਕਿਤੇ ਵਿੱਚ ਹੀ ਰਹਿ ਜਗੇ ਸ਼ਾਪਿੰਗ ਵਿੱਚ ਹੀ ਰਹਿ ਜੇ।
ਅੱਗੇ ਫਿਰ ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ ਅੱਜ ਸਪੀਡ ਬ੍ਰੇਕਰ ਆਏਗਾ ਉਹਦੇ ਚ ਹੌਲੀ ਨਾ ਕਰਿਓ।
ਆਏ ਹਾਏ ਆ
ਹਾਏ
ਸਪੀਡ ਨਾਲ ਜਾਣ ਦਿਓ ਫਿਰ ਆਪੇ ਅਮਨ ਉਹ ਹੋ ਜਾਊਗਾ।
ਗੁੰਮੀ ਦੇ ਵਿਆਹ ਦੀ ਸ਼ਾਪਿੰਗ ਦਿਨ ਦੂਜਾ
ਮੂਰੇ ਬਣਾ ਜੀ
ਹਾਂ
ਚੱਲੇ ਆ ਅੱਜ ਲੁਧਿਆਣੇ ਨੂੰ ਤੇ ਕੱਲ ਜਗਰਾਵਾਂ ਦਿਨ ਵਧੀਆ ਲੰਘ ਗਿਆ।
ਹਾਂ
ਹੂੰ।
ਤੇ ਅੱਜ ਦੇਖਦੇ ਆ ਕਿੱਥੇ ਕੀ ਪਿੱਟਣੇ ਪਾਉਂਦੀ ਆ ਇਹ।
ਅੱਜ ਦੇਖੋ ਕੀ ਹੁੰਦਾ
ਇਹਦੀ ਪਸੰਦ ਦਾ ਕੀ ਕੁਝ ਮਿਲਦਾ ਤੇ ਕਿੱਥੇ ਚੀਕ ਚੰਘਿਆੜਾ ਪੈਂਦਾ ਅੱਜ ਸਾਰਾ ਤੁਹਾਨੂੰ ਦਿਖਾਵਾਂਗੇ।
ਨਹੀਂ ਹਾਰਨ ਨੂੰ ਕੋਈ ਕਹਿੰਦੇ ਉਹ ਬੰਦੇ ਨੂੰ ਨਾ ਆਇਆ ਕਹਿੰਦਾ
ਹਾਂ ਤੁਸੀਂ ਬਾਕੀ ਗੱਡੀ ਦੇ ਵਿੱਚ ਸਵਾਰੀਆਂ ਤੋਂ ਆਈਡੀਆ ਲਾ ਸਕਦੇ ਹੋ ਵੀ ਗਾਂਹ ਜਾ ਕੇ ਕੀ ਹੋਣ ਵਾਲਾ।
ਜਿਹੜਾ ਹਾਰਨ ਵਜਾਵੇ ਹਾਂ ਇਹ ਤਾਂ ਹੈ।
ਲਓ ਜੀ ਪਹੁੰਚ ਚੁੱਕੇ ਹਾਂ ਲੁਧਿਆਣੇ ਤੇ ਸਾਰਿਆਂ ਨੂੰ ਲੱਗੀ ਹੋਈ ਸੀ ਪਹਿਲਾਂ ਭੁੱਖ। ਹੁਣ ਆਪਾਂ ਪਹਿਲਾਂ ਖਾਵਾਂਗੇ ਚਾਂਪ ਤੇ ਚਾਂਪ ਦੇ ਨਾਲ ਛਕਾਂਗੇ ਪ੍ਰਸ਼ਾਦੇ ਗਰਮ-ਗਰਮ। ਇਹਨਾਂ ਨੂੰ ਅੱਜ ਮੈਂ ਇੱਕ ਨਵੀਂ ਜਗ੍ਹਾ ਤੇ ਲੈ ਕੇ ਆਇਆ ਸੀਗਾ ਤੇ ਮੈਂ ਕਿਹਾ ਟੇਸਟ ਚੈੱਕ ਕਰਕੇ ਦੱਸੋ ਤੇ ਟੇਸਟ ਕਾਹਦਾ ਚੈੱਕ ਕਰਨਾ ਸੀ ਇਹਨਾਂ ਨੇ ਤਾਂ ਜੀਭਾਂ ਮਾਰ-ਮਾਰ ਕਹਿੰਦੇ ਥੱਲੇ ਚੱਟ ਤੇ ਥਾਲੀਆਂ ਦੇ। ਬਹੁਤ ਸਵਾਦ ਲੱਗਿਆ ਤੇ ਹੁਣ ਆਪਾਂ ਚੱਲੇ ਹਾਂ ਸ਼ਾਪਿੰਗ ਕਰਨ ਆ ਗਏ ਆ ਘੁਮਾਰ ਮੰਡੀ 'ਚ ਬੱਤਰਾ ਪਲਾਜ਼ਾ ਵਾਲਿਆਂ ਦੇ ਵੜਾਂਗੇ ਪਹਿਲਾਂ। ਆਜੋ ਦੇਖਦੇ ਆ ਇਹਨਾਂ ਦੇ ਕੀ ਕੁਝ ਮਿਲਦਾ ਤੇ ਗੱਡੀ ਆਪਣੀ ਗਲਤ ਪਾਰਕਿੰਗ 'ਚ ਹੀ ਖੜੀ ਆ। ਮੈਨੂੰ ਡਰ ਆ ਵੀ ਕਿਤੇ ਕੋਈ ਚੱਕ ਹੀ ਨਾ ਲੈ ਜੇ। ਦੋ ਕੁ ਮਿੰਟ ਅੰਦਰ ਜਾ ਕੇ ਦੇਖ ਦੂਖ ਕੇ ਆਪਾਂ ਮੁੜਦੇ ਆ ਵੀ ਕੀ ਲਿਆ। ਕੁੜੀ ਦੇ ਅੱਜ ਵਿਆਹ ਵਾਲੇ ਸੂਟ ਦੀ ਸਿਲੈਕਸ਼ਨ ਹੋ ਰਹੀ ਆ।
ਭਾਜੀ ਬੈਠ
ਇਸ ਸਾਈਡ ਆਓ ਮੰਮੀ ਦੇ ਸਾਈਡ ਆਓ।
ਮੋਟੀ ਪੈ ਜੂਗੀ
ਇਹ ਪਸੰਦ ਆਇਆ ਵੀ?
ਇੱਕ ਮਿੰਟ ਖੋਲ ਕੇ ਦਿਖਾਇਓ।
ਦੂਜਾ ਕਿਹੜਾ? ਉਹੀ ਹੈ ਕੱਪੜਾ।
ਹੂੰ
ਚਲੋ ਜੀ ਚਲੋ ਆਪਦੇ ਵਿਆਹ ਦੀ ਤਾਂ ਨਹੀਂ ਨਾਲ ਸ਼ਾਪਿੰਗ ਕਰੀ। ਮੈਂ ਤੂੰ ਤਾਂ ਕੀਤੀ ਆ। ਮੈਂ ਨਹੀਂ ਕੀਤੀ ਮੈਂ ਗੁੰਮੀ ਦੇ ਨਾਲ ਵਿਆਹ ਦੀ ਕਰਾਉਣਾ ਸ਼ਾਪਿੰਗ ਗੁੰਮੀ ਦੀ ਹੈ ਨਾ ਵੀ ਗੁੰਮੀ?
ਤਿੰਨ ਮਹੀਨੇ ਤਿੰਨ ਮਹੀਨੇ ਸ਼ਾਪਿੰਗ ਆ ਗਈ
ਲਓ ਜੀ ਕੁੜੀ ਦਾ ਸੂਟ ਹੋ ਗਿਆ ਵਿਆਹ ਵਾਲਾ ਇੱਥੋਂ ਸਿਲੈਕਟ ਤੇ ਵਾਹਿਗੁਰੂ। ਹੁਣ ਬਿਲਿੰਗ ਹੋ ਰਹੀ ਆ ਤੇ ਬਿਲਿੰਗ ਹੋ ਕੇ ਬਸ ਹੋ ਗਈ। ਆ ਗਏ ਆ ਗਏ ਆ ਗਏ ਬਾਹਰ ਨੂੰ ਨਿਕਲ ਆਏ ਬੰਦੇ ਨਿਕਲ ਆਏ। ਆ ਜਾਓ ਵੀ ਚੱਲ ਗਏ ਕਰਾਂ ਗਾਂ ਬਹੁਤ ਕੰਮ ਅੱਜ। ਲੈ ਹੈਪੀ ਦਾ ਨਾਂ ਹੀ ਨਹੀਂ ਲੈਂਦੀ ਨਿਕਲਣ ਦਾ ਯਾਰ। ਪਤਾ ਨਹੀਂ ਹੁਣ ਕਿੱਧਰ ਨਿਗਾਹ ਕੀ ਦੇਖੀ ਜਾਂਦੀ ਆ ਉਹਦੇ ਖੜੀ। ਲਓ ਜੀ ਚਾਉਣ ਵਾਲੇ ਮਿਲ ਗਏ ਤੇ ਹੁਣ ਤਿੰਨੇ ਜਾਣੀਆਂ ਗੱਲਾਂ 'ਚ ਮਗਨ ਹੋਈਆਂ ਨੇ।
ਬੋਲ ਕੇ ਬਣਾਓ ਬੱਤਰਾ ਪਲਾਜਾ ਕੱਪੜਾ।
ਹੋਰ ਠੀਕ ਠਾਕ ਹੋ ਜੀ? ਤੇ
ਪੂਰੀ ਦੁਨੀਆ ਦੇ ਵਿੱਚ ਸਾਡਾ ਜਾਣਾ ਸ਼ੌਕ
ਚਲੋ ਚਲੋ।
ਸਾਡੇ ਪਾਪਾ ਜੀ ਦੇ ਨਾਲ ਬਣਾਇਓ ਠੀਕ ਹੈ?
ਜ਼ਰੂਰ ਜੀ ਜ਼ਰੂਰ। ਆ ਜਾਓ।
ਜੀ ਐਕਸਪਲੇਨ ਕਰੋ।
ਆ ਵੀ ਵਿੱਚ ਕਰ।
ਬਹੁਤ ਸੋਹਣੇ ਸਾਡੇ ਕੋਲ ਸੂਟ ਹੁੰਦੇ ਸਰ। ਪਾਰਟੀ ਵੇਅਰ ਵੀ ਹੁੰਦੇ ਔਰ ਕੈਜੂਅਲ ਵੇਅਰ ਵੀ ਹੁੰਦੇ ਆ ਲਹਿੰਗੇ ਵੈਡਿੰਗ ਲਹਿੰਗੇ ਡਰੈਸ ਮਟੀਰੀਅਲ ਸ਼ੇਰਵਾਨੀ ਸਭ ਕੁਝ ਹੁੰਦਾ ਜੀ ਸਾਡੇ ਕੋਲ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਬੜੀ ਬੜੀ ਸੋਹਣੀ ਡਿਜ਼ਾਈਨਿੰਗ ਹੈ।
ਓ
ਉਹ ਬੜੇ ਰੀਜ਼ਨੇਬਲ ਪ੍ਰਾਈਸ ਆ ਸਾਡੇ ਜੀ। ਹਾਂ 1000 ਤੋਂ ਲੈ ਕੇ ਪਲੱਸ ਜਿੰਨਾ ਮਰਜ਼ੀ ਤੁਸੀਂ ਸੂਟ ਦੇਖ ਸਕਦੇ ਹੋ।
ਬਸ ਠੀਕ ਹੈ ਜੀ। ਠੀਕ ਹੈ ਜੀ। ਬੱਤਰਾ ਪਲਾਜ਼ਾ ਅਸੀਂ ਅੱਜ ਆਏ ਸੀਗੇ ਵਿਆਹ ਦੇ ਸੂਟ ਲੈਣ ਤੇ ਸੂਟ ਸਿਲੈਕਟ ਹੋ ਗਿਆ। ਚਲੋ ਜੀ। ਵਿਆਹ ਵਾਲੀ ਕੁੜੀ ਦਾ ਜਿਹੜਾ ਮੇਨ ਸੂਟ ਨੰਦਾਂ ਵਾਲਾ, ਉਹ ਸਿਲੈਕਟ ਹੋ ਗਿਆ ਹੁਣ।
ਹਾਂ ਸਿਲੈਕਟ ਹੋ ਗਿਆ।
ਹੁਣ ਦੂਜੇ ਸੂਟ ਰਹਿ ਗਏ ਤੇ ਅੱਧੇ ਅਸੀਂ ਆਪਦੀ ਰਾਇਲ ਮਹਾਰਾਣੀ ਬੁਟੀਕ ਤੋਂ ਲੈ ਲਏ ਆ ਸੂਟ।
ਹੂੰ
ਉਹ ਸਰਪ੍ਰਾਈਜ਼ ਆ ਤੁਹਾਡੇ ਲਈ, ਉਹ ਦਿਖਾਵਾਂਗੇ ਫਿਰ।
ਹਾਂ
ਨੇੜੇ ਜਾ ਕੇ ਜਦੋਂ ਵਿਆਹ ਨੇੜੇ ਹੋ ਗਿਆ, ਕਿਉਂਕਿ ਨਹੀਂ ਤਾਂ ਸਾਰਾ ਪਹਿਲਾਂ ਦਿਖਾਇਆ ਜਾਣਾ ਸਾਰਾ ਕੁਝ ਹੀ।
ਹਾਂ ਪਰ ਉਹ ਨਹੀਂ ਰਹਿਣਾ ਫਿਰ।
ਹਾਂ, ਫਿਰ ਕੋਈ ਸਰਪ੍ਰਾਈਜ਼ ਨਹੀਂ ਰਹਿਣਾ ਜੀ।
ਸਸਪੈਂਸ ਹਾਂ
ਇਹ ਤਾਂ ਦੇ ਡਿਜ਼ਾਈਨ ਹੀ ਦੱਸ ਜਾਣੇ ਸਾਰੇ।
ਹਾਂ
ਹੁਣ ਕੀ ਲੈਣਾ ਵੀ?
ਜੁੱਤੀਆਂ
ਜੁੱਤੀਆਂ। ਚਲੋ ਘੁਮਾਰ ਮੰਡੀ। ਆ ਜੀ ਵਾਹ।
ਤੋਂ ਮੋੜ ਤੋਂ ਮਿਲਾ ਦੇ
ਕਿਵੇਂ?
ਮੈਂ ਕਿਹਾ ਮੇਰੀ ਬਹੁਤ ਪੁਰਾਣੀ ਸ਼ਾਪ
ਮੇਰੇ ਤੋਂ ਲਾ ਦੇ
ਹੂੰ
ਜਦੋਂ ਦੀ ਮੈਂ ਆ ਰਹੀ ਹਾਂ ਇੱਥੇ।
ਔਰ ਪੱਲੀ ਸਾਈਡ ਜਾਈ ਗੁਪਤੇ ਤੋਂ ਗੁਪਤੇ ਤੋਂ ਪੱਲੀ ਸਾਈਡ ਕਰਿਆਨੇ ਦੀ ਦੁਕਾਨ ਤੇ
ਸੋਹਣੀ ਆ ਵੀ।
ਆਹ ਦੇਖ ਬੇਟਾ ਆ ਇੱਧਰ ਦੂਜੇ ਪੈਰ
ਦੇਖ ਕਿਹੜੀ ਤੈਨੂੰ ਵਧੀਆ ਲੱਗਦੀ ਆ ਚੱਕ।
ਮੈਂ ਸਾਰੀਆਂ ਕੱਢ ਕੇ ਰੱਖ ਦਿੱਤੀਆਂ ਜਿਹੜੀ ਤੁਹਾਨੂੰ ਸੋਹਣੀ ਲੱਗਦੀ ਲੈ ਲਓ
ਬਸ ਠੀਕ। ਹੂੰ। ਦੋ ਕੱਢ ਕੱਢ ਕੇ ਜੁੱਤੀਆਂ।
ਆਹ ਤਾਂ ਸੇਮ ਹੀ
ਸਿਲੈਕਟ ਕਰਾ ਦੇ ਕਰਾਂ ਹੁਣ। ਹਾਂ।
ਆਹ ਕਿੰਨੇ ਸੋਹਣੇ ਨੇ ਗੁੰਮੀ।
ਹਾਂ ਉਹ ਆ ਵੀ ਸੋਹਣੀ ਆ। ਜੁੱਤੀ ਤਾਂ ਇਹ ਵੀ ਸੋਹਣੀ ਆ।
ਜਿਹੜੀ ਤੇਰੇ ਮਨ ਨੂੰ ਲੱਗੀ।
ਕੱਲ੍ਹ ਵਾਂਗੂ ਉਹੀ ਕੰਮ ਕਰਨਾ। ਕਿਸੇ ਦੀ ਨਹੀਂ ਸੁਣਨੀ ਬਸ ਜਿਹੜੀ ਤੇਰੇ ਮਨ ਨੂੰ ਲੱਗੀ ਉਹ ਚੱਕਣੀ ਆ ਤੂੰ।
ਕਿਹੜੀ?
ਇਹ ਸੋਹਣੀ ਲੱਗਦੀ।
ਹਾਂ ਇਹ ਸਾਰੇ ਸੂਟਾਂ ਨਾਲ ਚੱਲ ਜੂ।
ਤੁਰ ਕੇ ਦੇਖ ਲੈ ਦੋਵੇਂ ਪਾ ਕੇ।
ਸਾਈਜ਼ ਸਾਈਜ਼ ਮਿਲ ਜੂਗਾ ਨਾ ਆਪਾਂ ਨੂੰ?
ਛੋਟਾ
ਸਾਈਜ਼ ਠੀਕ ਆ?
ਸਾਈਜ਼ ਮੇਚ ਹੈ ਦੂਆ ਪੈਰ ਕਹਿੰਦਾ ਕਢਾ ਲਓ
ਵੱਡਾ ਗੁੰਮੀ ਤੇਰੇ ਖੁੱਲ੍ਹ ਵੀ ਜਾਣੀ ਆ ਇਹ।
ਨਾ ਨਾ ਇਹ ਤਾਂ ਖੁੱਲ ਜਾਣੀ ਆ।
ਇੱਕ ਇੱਕ ਨੰਬਰ ਛੋਟਾ ਦਿਖਾ ਦੋ।
ਤਿੰਨ ਨੰਬਰ ਕਹਿੰਦਾ ਤਿੰਨ ਵੀ ਪਿਆ ਇੱਥੇ ਬੈਠੋ ਤਿੰਨ ਵੀ ਪਵਾ ਦਿੰਦਾ
ਨਹੀਂ ਤਾਂ ਬਹਿੰਦੇ ਖੁੱਲ ਜਾਣੀ ਬਹਿੰਦੀ ਦੇਖੀ।
ਹੂੰ। ਹੁਣ ਤਾਂ ਚੰਮ ਆਉਣ।
ਆ ਤਿੰਨ ਨੰਬਰ ਪਾ ਕੇ ਦੇਖ ਲਓ ਆ ਤਿੰਨ ਨੰਬਰ ਕਢਾ ਦਿੰਦਾ ਹਾਂਜੀ ਆ ਸਾਈ ਕਨਫਰਮ ਕਰ ਲਓ ਤਿੰਨ ਨੰਬਰ ਦੇ ਦਿੰਦਾ ਜੀ
ਨਾ ਨਾ ਇਸੇ ਡਿਜ਼ਾਈਨ ਚ ਕਿਉਂਕਿ ਡਿਜ਼ਾਈਨ ਨਾਲ ਫਰਕ ਆ ਜਾਂਦਾ ਹੈ।
ਖੁੱਲ੍ਹਾ ਮਿਲ ਜੂਗਾ?
ਟਾਈਟ ਹੈ।
ਫਿਰ ਚਾਰ ਉਹੀ ਸੀਗੀ
ਨਹੀਂ
ਨਹੀਂ ਨਹੀਂ ਨਹੀਂ ਨਹੀਂ।
ਇਹ 'ਚ ਮਿਲ ਜੂ ਚਾਰ
ਇਹਦੇ ਚ ਖੁੱਲ ਇਹ ਚ ਇੱਕ ਨੰਬਰ ਟੈਟ ਲੈਣਾ ਉਹਦੇ ਚ ਇੱਕ ਨੰਬਰ ਖੁੱਲ੍ਹਾ ਲੈਣਾ।
ਇਹਦੇ ਚ 10 ਨੰਬਰ
ਇਹਦੇ 'ਚ ਇੱਕ ਇਹ ਤਿੰਨ ਸੀਗੇ ਟਾਈਟ ਹੈ ਆ ਚਾਰ ਨੰਬਰ ਪਾ ਲਓ ਜੀ ਆ ਲਓ ਚਾਰ ਨੰਬਰ ਆ ਵੀ ਚਾਰ ਹੀ ਹੈ ਇਹ ਵੀ ਤਿੰਨ ਹੀ ਹੈ
ਹਾਂ ਇਹਦੇ ਚ ਚਾਰ ਦੇ ਦਿਓ। ਆ ਆ ਇਹਦੇ ਚ ਤਿੰਨ ਲੈਣਾ।
ਆਹੀ ਪੈਟਰਨ ਚ
ਭਾਜੀ ਭਾਜੀ ਬੜੀਆਂ ਪਾ
ਤਿੰਨ ਲੈਣਗੇ ਜੀ ਮੈਂ ਪਜਲ ਨਹੀਂ ਹੋਇਆ ਮੈਡਮ ਇੱਕ ਨਹੀਂ ਆ
ਕੱਲੀ ਬੁੜੀਆਂ ਵਾਲੀਆਂ ਹੀ ਆ।
ਨਹੀਂ ਬੰਦਿਆਂ ਦਾ ਵੀ ਉੱਪਰ ਆ ਥੱਲੇ ਕਿਡਸ ਦਾ।
ਬਾਕੀ ਪੰਜ ਛੇ ਆਰਟੀਕਲ ਕਰਤੇ ਚਾਰ ਨੰਬਰ
ਨਹੀਂ ਆਪਾਂ ਤਾਂ ਆਪਣੇ ਕੋਲ ਤਾਂ ਹੈਗਾ ਸਮਾਨ।
ਮੇਰੇ ਕੋਲ ਨਹੀਂ ਹੈ।
ਇੱਕ ਹੀ ਨਹੀਂ ਬਾਬਾ ਜੀ ਤੇਰੇ
ਤੇਰੇ ਕੋਲੇ ਨਹੀਂ ਹੋਣਾ। ਤੂੰ ਤਾਂ ਰੱਜਣਾ ਹੀ ਨਹੀਂ ਕਦੇ। ਤੈਨੂੰ ਤਾਂ ਜਾਹਿਆ ਦੁਕਾਨ ਦੀ ਨਹੀਂ ਤੂੰ ਤਾਂ ਵੀ 2 ਮਹੀਨੇ ਮੰਗਦੇ ਨਹੀਂ ਬਸ ਮੁੱਕ। ਪੰਜਾਬੀ ਜੁੱਤੀਆਂ।
ਰਾਣੀ ਕਲਰ ਰਾਣੀ ਕਲਰ ਰਾਣੀ ਕਲਰ
ਇਹੋ ਜਿਹੀ ਹੈਗੀ ਸੋਹਣੇ ਤੇਰੇ ਕੋਲੇ ਹਨਾ?
ਹਾਂ ਮੇਰੇ ਕੋਲ ਤਾਂ ਮੋਰ ਵਾਲੀ।
ਜਦੋਂ ਆਪਾਂ ਪ੍ਰੀ ਵੈਡਿੰਗ ਕੀਤੀ ਸੀ।
ਸਹੀ ਹੈ ਮੈਂ ਤਾਂ ਫਸ ਗਈ।
ਪੰਜਾਬੀ ਜੁੱਤੀ ਦਾ ਚੱਕਰ ਪੈ ਗਿਆ। ਜਿਹੜੀ ਪਸੰਦ ਆਉਂਦੀ ਸੀ ਉਹਦਾ ਸਾਈਜ਼ ਹੈ ਨਹੀਂ ਸੀ। ਜਿਹੜੀ ਸਾਈਜ਼ ਦੀਆਂ ਪਈਆਂ ਉਹ ਪਸੰਦ ਨਹੀਂ ਆਈਆਂ। ਜਿਹੜੀ ਪਸੰਦ ਸੀ ਉਹਦਾ ਸਾਈਜ਼ ਨਹੀਂ ਮਿਲਿਆ। ਚਲੋ ਹੁਣ ਅੰਦਰ। ਹੋਰ ਦੇਖ ਲਓ ਹੁਣ। ਅੱਜ ਕੋ ਮੇਰੀ ਕਿਸਮਤ ਢਿੱਲੀ ਚੱਲ ਰਹੀ ਹੈ ਥੋੜੀ ਜੀ ਜਿਹੜੀਆਂ ਚੀਜ਼ਾਂ ਇਹਨੂੰ ਪਸੰਦ ਆਉਂਦੀਆਂ ਉਹ ਚੀਜ਼ਾਂ ਨਹੀਂ ਮਿਲਦੀਆਂ। ਆ ਕੀ ਆ ਨੰਗੇ ਪੈਰੀਂ ਹੋਈ ਫਿਰਦੀਆਂ? ਹੈਂ? ਚੱਲ ਫਿਰ ਇਧਰੋਂ ਲੈ ਲਾ ਕੀ ਲੈਣਾ। ਚੱਕ ਬਈ ਸਾਰਾ ਕੁਝ ਪਿਆ ਇੱਥੇ ਤੇਰਾ। ਵਿਆਹ ਵਾਲਾ। ਜਿਹੜਾ ਤੈਨੂੰ ਚਾਹੀਦਾ ਲੈ ਲਾ।
ਵਾਲੀ। ਠੀਕ ਹੈ ਕਿਉਂਕਿ ਇਹ ਲਹਿੰਗੇ ਨਾਲ ਸਹੀ ਰਹਿੰਦੀ ਹੈ ਹੀਲ।
ਇਹ ਵਿਆਹ ਵਾਲੀਆਂ ਹੀ ਆ ਸਾਰੀਆਂ।
ਐ ਨਾ ਹੋਵੇ ਤੂੰ ਪ੍ਰੋ
ਐਦਾਂ ਦੀ ਦੇਖ ਪਤਾ ਕੀ ਆ? ਬਾਰ-ਬਾਰ ਉਤਾਰਨੀ ਗੁਰਦ ਆ ਆ ਐਦਾਂ ਦੀ ਟਰਾਈ ਕਰਕੇ ਦੇਖ।
ਹਾਂ।
ਦੇਖ
ਆ ਤਾਂ ਬਹੁਤ ਵੱਡੀਆਂ ਹੋ ਜਾਣੀਆਂ।
ਨਹੀਂ ਇਹ ਤਾਂ ਬਹੁਤ
ਇਹ ਤਾਂ ਅੱਗੇ ਹੀ ਇੰਨੀ ਲੰਮੀ ਆ ਕੁੜੀ ਸਾਡੀ।
ਇਹ ਤਾਂ ਬਹੁਤ ਜ਼ਿਆਦਾ।
ਉਹ ਤਾਂ ਹਾਈਟ ਘੱਟ ਵਾਲੇ ਨੂੰ।
ਹਾਂ।
ਇਹ ਤੇਰੇ ਠੀਕ ਸੀ ਊਂ।
ਲੈ ਮੈਂ ਛੋਟੀ ਆਂ।
ਹਾਂ, ਜੋ ਰਾਜ ਨਾਲੋਂ ਨੌਚੀ ਲੰਘ ਜੀ ਕਿਤੇ। ਹੈਂ?
ਕੱਦ ਲੰਮਾ ਹੋ ਗਿਆ ਸੀ ਸਾਲ ਚ
ਹੂੰ।
ਵਧਾਤੀ ਭਾਈ ਅਸੀਂ ਕੁੜੀ।
ਓਏ ਆ ਲੈ ਦੇ ਛਿੱਪੀਆਂ ਵਾਲੀ।
ਗੁੜੀਆ ਲੈਣੀ ਆ?
ਛਿੱਪੀਆਂ ਮੋਤੀ ਨਾਲੇ।
ਬਾਅਦ ਚ ਮਾਮੀ ਦੇ ਪਾਉ ਮੈਂ।
ਨਾਲੇ ਹੀਲ ਦੇਖ।
ਨਹੀਂ ਤੂੰ ਇੱਕ ਪੈਰ ਚੱਕ ਕੇ ਮਾਮੀ ਕਿਹੜੇ ਮੇਰੇ ਮੈਂ।
ਜੇ ਕੋਈ ਤੜਫੜ ਕਰੇ ਐ ਗੜੋਦੀਆਂ ਐ ਬਸ। ਮਗਰਲਾ ਪਾਸਾ ਲਾ ਕੇ।
ਜਿਹੜਾ ਬੋਲਿਆ ਜੁੱਤੀ ਲਾਉਣੀ ਤਾਂ ਮੈਂ ਆਹ ਦੇਖੋ ਇਹਦੀ ਹੈਵੀ ਹਾਏ ਵੇ।
ਹੂੰ ਐ। ਸੋਹਣੇ ਤੂੰ ਪਾ ਲਾ ਦੇਖ ਲੈ ਤੂੰ।
ਲੈ ਲੂੰਗੇ ਮੈਂ ਤਾਂ ਲੈ ਲੂੰ ਮੈਂ ਹੀਲ ਪੈਨਸਲ ਨਹੀਂ ਹੋਰ ਕਲਰ ਚ ਨਾ ਨਹੀਂ।
ਹਾਂ ਪਾ ਲਾ। ਹੂੰ।
ਹੈ
ਚਲੋ ਜੀ।
ਗੁੰਮੀ ਮੈਂ ਕਹਿੰਦੀ ਆ ਪਿੱਛੋਂ ਆ ਲੈਣੀ ਆ ਤੂੰ। ਪਿੱਛੋਂ ਉਹ ਲੈ ਜਿਹੜੀ ਐਦਾਂ ਦੀ ਹੋਵੇ ਕੁਛ ਪਤਾ ਕੀ ਆ?
ਨਹੀਂ ਇਹ ਤਾਂ ਯਾਰ
ਨਹੀਂ ਇਹ ਲਹਿੰਗੇ ਨਾਲ ਕੰਫਰਟੇਬਲ ਰਹਿੰਦੀ ਹੈ ਬੰਦੇ ਨੇ ਐਦਾਂ ਪੈਰ ਵੀ ਕਰਨਾ ਉਹ ਸਹੀ ਨਹੀਂ ਰਹਿੰਦੀ।
ਉਹਦਾ ਬਾਹਲੀ ਉੱਚੀ ਹੈ ਯਾਰ।
ਪਾਉਂਦੀ ਨਹੀਂ
ਕਹਿੰਦੀ ਸੋਹਣੀ ਇਹ ਜੀ ਇਹ ਜੀ ਨਹੀਂ ਕਦੀ
ਲੋ ਜੀ ਦਾਲ ਆਉਣ ਵਾਲੀ। ਆ ਲੈ ਲਾ ਸੋਹਣੇ ਆਹ ਕਿੰਨੀ ਸੋਹਣੀ ਪਈ।
ਕਿਹੜੀ?
ਨਹੀਂ ਮਤਲਬ ਪੈਸੇ
ਆ ਦੇ।
ਹਾਂ।
ਲਾਊਗਾ ਨਾ
ਸਹੀ ਗੱਲ ਆ ਜਾਂ ਹਰਾ ਲੈ ਲਾ ਦੇ ਓ।
ਪੈਸੇ ਲਾ ਕੇ ਕਿੱਡਾ ਬੜਾ ਕੀ ਹੈ ਉਸ ਹਿਸਾਬ ਨਾਲ ਪੈਸੇ ਹੁੰਦੇ ਆ।
ਹਾਂ ਤਾਂ ਹੀਲ ਵਾਲੀ ਆ।
ਹਾਂ ਕੋਈ ਨਾ ਦੇਖ ਲਾ ਦੇ ਦਾਂਗੇ
ਨਹੀਂ ਇਹ ਯਾਰ ਪਈਆਂ ਤਾਂ ਹੈਗੀਆਂ ਤੇਰੇ ਕੋਲੇ।
ਨਹੀਂ ਪੁਰਾਣੀ ਹੋ ਗਈ
ਲੈ ਤੂੰ ਵੀ ਪੁਰਾਣੀ ਹੋ ਗਈ ਹੁਣ ਤਾਂ
ਹਾਂ
ਮੈਨੂੰ ਉਹ ਪੇਅਰ ਫੜਾਇਓ ਇੱਕ ਮਿੰਟ।
4-5 ਮਹੀਨੇ ਹੋ ਗਏ ਆਈ ਨੂੰ।
ਆਹ ਵਾਲਾ। ਤੁਸੀਂ ਜੈਂਟਸ ਵਾਲੀ ਦੇਖ ਲਓ ਨਾ ਟਾਈਮ ਦੇਖਣੀ।
ਅਸੀਂ ਤੈਨੂੰ ਦੇਖਾਂਗੇ।
ਕੋਈ ਨਾ ਦੇਖ ਤਾਂ ਦੱਸ ਤਾਂ ਸਹੀ
ਨਹੀਂ ਇਹਦੀ ਫਿਨਿਸ਼ਿੰਗ ਨਹੀਂ ਸਹੀ।
ਇਹਦੀ ਤਸੱਲੀ ਕਰਾ ਦਿਓ ਬਾਅਦ ਚੋਂ ਇਹਦੀ ਸੱਸ ਮਾਂ ਨਿੰਦੀ ਜਾਵੇ ਜਾਂ ਮਗਰੋਂ ਰਿਸ਼ਤੇਦਾਰ ਕੋਈ। ਵੀ ਇਹਦਾ ਆਏ ਆ ਭਾਈ ਸਾਨੂੰ ਆਏ ਲੈ ਤੇ। ਓ।
ਸਾਨੂੰ ਭਾਜੀ ਸੂਟ ਅਸੀਂ ਨਾ ਲੈਣ ਦੇਣ ਵਾਸਤੇ ਦੇਣੇ ਆ। ਕੁਆਲਿਟੀ ਵੀ ਠੀਕ ਹੋਵੇ ਤੇ ਰੇਂਜ ਵੀ ਠੀਕ ਹੋਵੇ ਉਸ ਅਕੋਰਡਿੰਗ ਦਿਖਾਇਓ।
ਹੂੰ ਸੋਹਣੀ ਸੀ।
ਇਦਾਂ ਦੀ ਆਈਟਮਾਂ ਚੱਲਣਗੀਆਂ।
ਦੱਸੋ ਭੈਣੇ।
ਦੱਸ ਓਏ ਗੁੰਮੀ।
ਨਹੀਂ ਇਹ ਤੋਂ ਕੁਝ ਹੋਰ। ਇਹਨਾਂ
ਆਪਣੇ ਰੈਡੀ ਕੀਤੇ 3 ਮੀਟਰ।
ਇਹ ਵੀ ਸੋਹਣੇ ਆ। ਗੁੰਮੀ ਦੀ ਸੱਸ ਨਾ ਰੁੱਸ ਜੇ ਕਿਤੇ।
ਮੇਰਾ
ਗੁੰਮੀ ਦੀ ਸੱਸ ਤੇ ਮੇਰੀ ਮੇਰੀ ਕੀ ਲੱਗੀ?
ਭੈਣੇ ਜਿਹੜਾ ਪਸੰਦ ਆ ਉਦਾਂ ਦੀ ਦੇਖ ਲਿਓ।
ਮਾਸੀ? ਨਹੀਂ।
ਕੋਈ ਨਾ ਆਪਾਂ ਫਿਰ ਤੁਰ ਕੇ ਦੇਖ ਲਾਂਗੇ।
ਹਾਂ ਨਹੀਂ
ਕੀ ਪਤਾ ਇੱਥੇ ਹੀ ਬਹਿ ਜੇ ਫਿੱਟ ਸਾਰਾ ਕੁਛ।
ਹੂੰ।
ਬਾਕੀ
ਸਲਵਾਰ ਸਲਵਾਰ ਹੈ ਨਾ ਕਿ ਵੀ ਸਲਵਾਰ ਤੇ ਵੀ ਰੈੱਡ ਕਰੀ ਹੋਈ ਇਹਦੇ ਤਿੰਨ ਰੰਗ ਦੀ ਕਿੰਨੇ
ਇੱਥੇ ਪਿਆ ਬਹਿ ਜਾਣਾ ਇੱਥੇ ਪਿਆ ਉਹ ਦੇਖਣਾ ਦੁਬਾਰਾ
ਗੋਮੀ ਨੇ ਪੰਜ ਭੂਆ ਵਾ।
ਪੰਜ ਕਿੰਨੀਆਂ ਹੋ ਗਈ
ਆ ਲੈ ਵੀ ਉਧਰ ਫਿਰ ਸਾਡੇ ਵਾਲਿਆਂ ਨੇ ਕਹਿੰਦਾ ਕਿਵੇਂ ਆਪਣੇ ਵਾਲੇ ਕਿਵੇਂ ਕਹਿਣਗੇ? ਹਾਂ ਉਹ ਕਹਿਣਗੇ
ਅੰਦਰ ਪਲੀਜ਼ ਆ
ਆਜ ਤਾਂ
ਵੀ ਪੰਜ ਭੂਆ ਵਾ। ਉਹ ਕੋਈ ਨਾ।
ਨਹੀਂ ਅੰਦਰ ਆ ਨਾ ਪਾਇਆ ਕਰੋ ਨਹੀਂ।
ਉਹ ਨਹੀਂ ਨਹੀਂ ਉਹਨਾਂ ਨੇ ਕਹਿਣਾ।
ਯਾਰ।
ਹੂੰ
ਫਿਰ ਉਹ ਉਦੋਂ ਉਹਦੇ ਹਿਸਾਬ ਨਾਲ ਕਿਵੇਂ ਕਹਿਣਗੇ ਉਦੋਂ ਤਾਂ ਬੁੜੀਆਂ ਹੋ ਜਾਣਾ ਇਹਨਾਂ ਨੇ।
ਇੰਗਲਿਸ਼ ਹਾਂ ਇਹ ਕੱਟ
ਫਿਰ ਇਹ ਵੀ ਤੁਹਾਨੂੰ ਤਾਂ ਉਹ ਫੁੱਲ ਬੂਟੀਆਂ ਦੇ ਨਾਲ ਹੀ ਲੈ ਕੇ ਦੇਣੇ ਪੈਣੇ ਆ ਬਈ ਉਹਨਾਂ ਨੂੰ। ਤੁਸੀਂ ਨਾ ਇਹੋ ਜਿਹੇ ਭਾਲਿਓ।
ਕੋਈ ਨਾ ਕੋਈ ਨਾ ਜਿਹੜੀ ਮਰਜ਼ੀ ਲੈ ਲਿਓ
ਕਿਹੜਾ ਗਿਆ? ਆ ਨਹੀਂ ਪਏ ਪਿੱਛੇ ਆਹ ਵਾਲੇ।
ਹਾਂ।
ਹੈ ਭੈਣੇ?
ਕਿਹੜੇ ਸੀ ਆ ਇਹੋ ਜਿਹੇ ਆਉਣਗੇ ਤੁਹਾਡੇ ਤਾਂ ਉਦੋਂ।
ਹਾਂ।
ਮੈਨੂੰ ਲੱਗਦਾ ਬਿੰਦਰ ਵਰਗੀ ਦੇ ਹੱਥ 'ਚ ਕੁੰਡੀਆਂ ਹੋਣਗੀਆਂ ਉਦੋਂ ਨੂੰ। ਤੇ ਦੇਖੀ ਜੇ ਇਹਨੂੰ ਮਾੜਾ ਮੂੜਾ ਆ ਗਿਆ ਨਾ ਕਹਿੰਦਾ ਮੈਨੂੰ ਇਹੋ ਜਿਹਾ ਦਿੱਤਾ।
ਇੱਕ ਮਿੰਟ ਇੱਕ ਮਿੰਟ ਕਿਉਂਕਿ
ਮੈਂ ਤਾਂ ਆਹ ਲੈਣਾ ਸੀ।
ਹੈ?
ਇਹਨੇ ਕਹਿਣਾ ਮੈਂ ਤਾਂ ਉਹੋ ਜਿਹਾ ਲੈਣਾ ਸੀ ਜਿਹੋ ਜਿਹਾ ਬਿੰਦਰ ਦਾ ਜਾਂ ਜਿਹੋ ਜਿਹਾ ਅਮਨ ਦਾ।
बहुत ज्यादा कलर नहीं ये नहीं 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 ये
ਸੱਬੋ ਦੇ ਸੱਬੋ ਦੇ ਸੂਟ ਨਾਲ ਦਾ ਲੈਣਾ ਸੀ ਮੈਂ ਤਾਂ।
ਹਾਂ।
ਨਹੀਂ ਇਹ ਨਹੀਂ ਪਸੰਦ ਉਹਦੇ ਕਿਤੇ ਮੈਨੂੰ।
बहुत ज्यादा उठ बहुत ज्यादा उठता ना ना
ਝੋਲਡ ਵਾਲੀ ਕੋਲੇ।
ਇਹੋ ਜਿਹਾ।
ਹਾਂ ਸੇਮ
ਚੱਕ ਮੰਮੀ ਤੇਰੇ ਸੂਟ ਨਾਲ ਦਾ ਸੂਟ ਮਿਲ ਗਿਆ।
ਬਹੁਤ ਪਿਆਰਾ ਪੀਸ ਆ। ਮੰਮੀ ਦਾ ਹਜੇ ਸਟਿਚਿੰਗ ਲਈ ਦੇਣਾ ਵਾ।
ਮੰਮੀ ਇਹ ਪਿਆ ਆ ਮੇਰਾ ਪਿਆ
ਹਾਂ ਪਿਆ ਹਜੇ। ਦੇਣਾ ਮੈਂ ਕਿਹਾ ਸੀ ਗੁੰਮੀ ਉਹਨਾਂ ਦੇ ਵਿਆਹਾਂ ਨੂੰ ਸਮਾ ਲਾਂਗੇ।
ਬਸ ਠੀਕ ਆ ਪਹਿਲਾਂ ਹੀ ਮਿਲ ਗਿਆ ਕਲਰ ਉਹੋ ਜਿਹਾ।
ਹੂੰ।
ਉਹ ਕੋਟਨ ਤੋਂ ਇੱਕ ਦਫਾ ਪੈ ਗਈ ਤਾਂ ਇਕੱਠੀ ਹੋ ਜਾਂਦੀ ਹੈਗੀ ਸੀ।
ਦੇਖੋ ਜੀ ਫਿਰ ਕਿਹੜਾ ਫਿੱਟ ਆ।
40 ਮੀਟਰ ਚਾਹੀਦਾ
ਵੱਡਾ ਲੱਗ ਕੱਟਦੇ ਆ
ਥਾਨ ਹੀ ਦੇ ਦਿਓ ਜੀ ਫਿਰ ਥਾਨ ਕਿੰਨੇ ਮੀਟਰ ਦਾ ਹੁੰਦਾ?
40 ਮੀਟਰ 40 ਮੀਟਰ 8
100 ਮੀਟਰ ਦਾ ਖਾਣਾ ਕਈ
100 ਦਾ ਬਾਹਲਾ ਹੋ ਜੂ।
ਤੁਸੀਂ ਹੁਕਮ ਕਰੋ ਇੱਥੇ ਤਾਂ ਪਤਾ ਗੱਲ ਕੀ ਹੈ ਕੋਈ ਰਿਟੇਲ ਦਾ ਕੰਮ ਥੋੜੀ
ਕਿੰਨੇ?
ਨੋ ਨੋ
ਹੈਗਾ ਜੀ।
9
ਦੇਖੋ ਵੀ 5 ਮੀਟਰ ਚ ਬਣ ਜਾਂਦਾ
ਚਲੋ ਜੀ। ਹਾਂ ਮੈਨੂੰ ਲੱਗਦਾ ਪੰਜ ਜੀ ਬਣਦਾ ਨਾ ਕੁੜਤਾ ਪਜਾਮਾ ਜਿੰਨਾ ਮਰਜੀ ਬੰਦਾ ਭਾਰਾ ਹੌਲਾ ਹੋਵੇ।
ਦੇਖੋ ਬਹੁਤ ਹੀ ਜ਼ਿਆਦਾ ਅਗਰ ਹੈਲਦੀ ਹੋਣਾ ਫਿਰ ਤਾਂ ਜ਼ਿਆਦਾ ਜ਼ਿਆਦਾ ਲੱਗਣਾ ਹੈਗਾ ਜੀ
ਨਹੀਂ ਬਾਹਲੇ ਵੀ ਨਹੀਂ ਭਾਰੇ। ਹਾਂ।
ਆਮ ਨਾਰਮਲ ਸਾਈਜ਼ ਦਾ 5 ਮੀਟਰ।
ਗੁੰਮੀ ਕਿੰਨੇ ਕਿੰਨੇ ਕੁ ਭਾਰੇ ਆ ਤੇਰੇ ਸਹੁਰੇ ਵਾਲੇ? ਇਹ ਤਾਂ ਹੁਣ ਸੂਟ ਲੈ ਕੇ ਢਿੱਲੀ ਪੈ ਗਈ ਜਾਵਾਂ ਇਹ એનર્ਜੀ ਮੁੱਕ ਗਈ।
ਇਸ ਕਰਕੇ
ਹਾਂ ਬਸ ਹੁਣ ਇਹਨੇ ਆਪਣੇ ਨਾਲ ਅੱਖ ਨਹੀਂ ਮਿਲਾਉਣੀ। ਇਹਦਾ ਕੰਮ ਨਿਬੜ ਗਿਆ ਹੁਣ। ਕਿ ਨਹੀਂ ਜੀ?
ਹੂੰ
ਤੇਰਾ ਸ਼ੱਕਰ ਕੰਦੀ ਜੀ ਬੈਠੇ ਮਗਰ।
ਮੈਨੂੰ ਤੁਸੀਂ ਪਿੰਡ ਤਾਰੋ ਚਲੋ ਕਰਾਂ।
ਨਹੀਂ ਅੱਜ ਨਹੀਂ ਤਾਂ ਰਹਿਣਾ ਮਜ਼ਾਕ ਨਹੀਂ।
ਨਹੀਂ
ਕਿਹੜੇ ਕਿੱਥੇ ਇਹਨਾਂ ਦਾ ਪਿੰਡ ਕਿਹੜੇ ਜਾਣਾ?
ਉਹ ਦੂਜੇ ਪਾਸੇ ਜਾਣਾ ਪੈਣਾ ਜੀ ਆਪਾਂ ਨੂੰ।
ਮੈਨੂੰ ਨਹੀਂ ਮੈਨੂੰ ਤੁਸੀਂ ਮੈਨੂੰ ਐ ਕਰੋ ਸੁਧਾਰ ਤਾਰ
ਪਹਿਲਾਂ ਹਲਵਾਰੇ ਜਾਣਾ ਭਾਈ ਕਿੱਥੇ ਹਲਵਾਰੇ ਭਰਿਆ ਨੂੰ ਜਾ ਜਾਣਾ।
ਹਾਂ
ਕਿੱਥੇ ਹਲਵਾਰਿਓਂ ਮਗਰ ਸੁਧਾਰ ਫਿਰ ਪੱਬੀਆਂ ਫਿਰ ਜਗਰਾਵਾਂ ਚ ਦੀ ਉਧਰ ਦੀ ਗੇੜਾ ਆਪਾਂ ਨੂੰ ਤਾਂ 11 ਵੱਜ ਜਾਣੇ ਘਰੇ ਜਾਂਦੇ ਨੂੰ।
ਤੁਸੀਂ ਮੈਨੂੰ ਤੁਸੀਂ ਮੈਨੂੰ ਇਹ ਆ ਜਾਓ ਇਹਦਾ ਡੈਡੀ ਮੈਂ ਸੁਧਾਰ ਤਾਰ ਦਿਓ।
ਬਾਹਲੀ ਦੂਰ ਹੋ ਜਾਣਾ।
ਹਲਵਾਰੇ ਤਾਂ ਸੁਧਾਰ ਦਰ
ਕੱਲ ਨੂੰ ਆ ਜਾਂਗੇ
ਹਾਂ ਸੁਧਾਰ ਤਾਰ ਦਿਓ
ਹਲਵਾਰੇ
ਕੱਲ ਨੂੰ ਠਾ ਦੇ
ਨਹੀਂ ਨਹੀਂ ਅੱਜ ਮੈਂ ਜਾਣਾ ਹੈਗਾ
ਜਾਣਾ ਨਾ। ਨਹੀਂ ਹਲਵਾਰੇ ਜਾਣਾ ਆਪਾਂ
ਭਾਬੀ ਨੂੰ ਬੋਲਤਾ।
ਵਧੀਆ
ਬਸ ਠੀਕ ਆ।
ਆਪਾਂ ਹਲਵਾਰੇ ਜਾਣਾ
ਮੈਂ ਕਹਿੰਦੀ ਮੈਂ ਡੈਡੀ ਨੂੰ ਵੀ ਮੰਮੀ ਨੂੰ 10 ਮਿੰਟ ਤੱਕ ਜਾਂਦੀ।
ਫਿਰ ਉੱਥੇ ਨ- ਸੁਧਾਰ ਨਾਲ ਹੀ ਦਾ ਹੈ।
ਸੁਧਾਰ ਦੇ ਵਿੱਚ ਦੀ ਕਲਾਰਾਂ ਪੱਬੀਆਂ ਉਧਰ ਨੂੰ ਜਾਣਾ ਪੈਣਾ ਜੀ ਆਪਾਂ
ਮੈਂ ਕਿਹਾ ਵੀ ਰਾਤ ਨੂੰ ਬਣਾਈ ਪਈ ਆਟਾ ਵਧੀਆ ਬਣੀ
ਨਹੀਂ ਤਾਂ ਇਹ ਕਹਿੰਦੇ ਸੁਧਾਰ ਦਾ
ਬਾਈ ਰਾਤ ਨੂੰ ਕਿੱਥੇ ਉਹ ਤਾਂ ਉਹੀ ਮਾਰੀ ਜਾਂਦੀ ਆ ਜੀ।
ਮੈਨੂੰ ਤੁਸੀਂ ਪੱਬੀਆਂ ਲਾ ਕੇ ਆਉਣਾ ਅੱਜ।
ਲੈ ਬੱਸ ਦੇਖਿਆ ਜੀ।
ਨਾ ਹਾਂ
ਜਦੋਂ ਆਪਾਂ ਸੁਧਾਰ ਪਹੁੰਚ ਜਾਂਦੇ ਇਹਨੇ ਕਹਿਣਾ ਮੈਨੂੰ ਪਿੰਡ ਛੱਡ ਕੇ ਆਓ।
ਅੱਛਾ।
ਹਾਂ।
ਆਹ ਕੰਮ ਕਰ ਦੇਣਾ ਸੀ ਇਹਨੇ।
ਲਾ ਕੇ ਭੱਜੋ ਬਸ ਉਧਰ ਸਿੱਧੇ ਲੰਘ ਜਾਓ
ਆ ਸਿਰ ਦੁਖੀ ਜਾਂਦਾ
ਬਸ।
ਪੱਬੀਆਂ ਲਾ ਕੇ ਨਾ ਉਧਰ ਨੇ
ਸੁਧਾਰ ਪਹੁੰਚ ਗਏ ਨੇ ਕਹਿਣਾ ਬਸ 5 ਮਿੰਟ ਹੀ ਲੱਗਣੇ ਆ ਕਿਹੜਾ ਨਾ ਘਰੇ ਨਾ ਖੜਿਓ।
ਹਾਂ ਹਾਂ ਉਹ
ਆਹ ਗੱਲ ਕਹਿ ਦੇਣੀ ਸੀ।
ਨਹੀਂ ਮੈਂ ਸੱਦ ਲੂੰ ਇਹਦਾ ਡੈਡੀ
ਚਾਹ ਬਣਾਉਣ ਦੀ
ਯਾਰ
ਸੱਦ ਲੂ ਕੋਈ
ਮਾਰੀ
ਰਾਤ ਹੀ ਕੱਟਣੀ ਆ ਉੱਥੇ ਕੱਟ ਲਓ ਸਵੇਰੇ ਅਸੀਂ ਬੁਟੀਕ
ਆ ਉਹੀ ਤਾਂ ਗੱਲ ਆ ਰਾਤ ਤਾਂ ਹੋ ਗਈ।
ਯਾਰ ਮੈਂ ਨਹੀਂ ਨਹੀਂ ਪਟੀ ਦੁਪਹਿਰੇ ਜਾਣਾ ਮੈਂ ਮੁੰਡੇ ਨੇ ਸਕੂਲ ਜਾਣਾ ਵਾ।
ਤੇ ਜਾਣਾ।
ਮੁੰਡਾ ਤਾਂ ਤੇਰੇ ਗਏ ਨੂੰ ਜਾ ਵੜਨਾ ਸਕੂਲੇ।
ਮੀਟਿੰਗ ਉਹਦੀ ਨਾਲੇ ਕੱਲ ਨੂੰ
ਕੱਲ ਦੀ ਕੱਲ ਦੀ ਉਹਦੀ ਮੀਟਿੰਗ ਆਉਣੀ ਫਿਰ ਸਕੂਲ ਨਹੀਂ ਜਾਣਾ ਝੂਠ
ਫੇਰ ਤਾਂ ਛੁੱਟੀ ਆ ਉਹਨੂੰ ਫੇਰ ਤਾਂ
ਤੇ ਮੀਟਿੰਗ ਤਾਂ ਹੈਗੀ
ਬੋਲਦੀ ਆ ਮੈਡਮ
ਛੁੱਟੀ ਆ ਉਹਨੂੰ।
ਮੀਟਿੰਗ ਤਾਂ ਜਾਣਾ ਮੈਂ ਯਾਰ ਐਂ ਕਾਹਤੋਂ ਕਰਦੇ ਆ?
ਮੀਟਿੰਗ ਦੇ ਹਾਂ ਮੀਟਿੰਗ ਦੇ ਛੱਡਿਆ
ਮੀਟਿੰਗ ਤੇ ਚੱਲ ਵੜਾਂਗੇ ਆਪਾਂ। ਨਾਲੇ ਛੱਡ ਆਵਾਂਗੇ
ਨਹੀਂ ਨਹੀਂ ਪਹਿਲਾਂ ਮੈਨੂੰ ਪਿੰਡ ਛੱਡ ਕੇ ਆਇਓ ਅੱਜ ਬਹੁਤ ਦਿਨ ਹੋ ਗਏ।
ਅਸੀਂ ਤਾਂ ਮੀਟਿੰਗ ਤੇ ਆਣਾ ਉਹਦੀ ਤੇ
ਅੱਜ ਮੈਨੂੰ ਪੱਕਾ ਵਾ ਤਾਂ ਜਾਣਾ ਤਾਂ ਜਾਣਾ ਹੀ ਹੈਗਾ ਵਾ
ਬਸ ਠੀਕ।
ਨਹੀਂ
ਜਿਵੇਂ ਵਿਆਹ ਵਾਲੀ ਕੁੜੀ ਕਹਿ ਦੂੰ ਉਵੇਂ ਕਰਾਂ। ਹਾਂ ਵਿਆਹ ਵਾਲੀ ਕੁੜੀ। ਛੱਡ ਕੇ ਆਉਣੀ ਹੈ ਕਿ ਕਿਵੇਂ ਕਰਨਾ?
ਸਾਢੇ ਗਿਆਰਾਂ ਗਿਆਰਾਂ ਵਜੇ ਤੱਕ ਉਹ
ਦੱਸ ਬਈ। ਉਹਦਾ ਪਤਾ ਹੀ ਨਹੀਂ ਲੱਗਦਾ ਉਹਨੂੰ ਯਾਰ। ਦੱਸ ਬਈ ਹਾਂ ਨਾ ਕਰਦੇ।
ਮਾਸੀ ਜਾਣਾ ਨਹੀਂ ਨਾ।
ਬਸ ਉਹਨੇ ਕਹਤਾ ਨਹੀਂ ਕਹਿਤਾ ਬਸ। ਭੈਣੇ ਕੀ ਰਹਿ ਗਿਆ ਹੁਣ ਲੈਣ ਵਾਲਾ?
ਹੋ ਗਿਆ ਸਾਰਾ
ਬਸ ਡਨ। ਚਲੋ ਹੁਣ ਸ਼ਕਰਕੰਦੀ ਖਾਵਾਂਗੇ। ਹੈਪੀ ਨੂੰ ਦੋ ਪਲੇਟਾਂ ਖਵਾ ਦਿਓ ਯਾਰ ਹਨਾ?
ਹਾਂ ਬਈ।
ਤਾਂ ਹੀ ਮੂਡ ਆਫ ਹੈ ਉਹਦਾ
ਹੈਪੀ ਨੇ ਤਾਂ ਪਾਰਟੀ ਕਰਨੀ ਸ਼ਕਰ ਦੀ ਵਿਆਹ ਵਿਆਹ ਹੋਰ ਹਾਂ
ਹਾਂ। ਪ- ਹਾਂ ਕੱਲ ਵਾਲੀ ਪਾਰਟੀ ਦੇ ਬਰੇ ਗੰਢ ਦੀ ਰਹਿੰਦੀ ਆ ਚੱਲ ਬਈ। ਇਹਦਾ ਚੇਤਾ ਭੁੱਲ ਗਿਆ ਜੀ ਆਪਾਂ।
ਹਾਂ ਮੈਂ ਖਵਾਉਂਗੀ ਚਲੋ।
ਬਸ ਠੀਕ ਹੈ ਚਲੋ ਕਰ
ਆਪਾਂ ਉਹਨੂੰ ਰੋਟੀ ਦਾ ਮਨਾ ਕਰਕੇ ਰਾਜੂ ਦੇ ਢਾਬੇ ਤੇ ਹੋ ਕੇ ਚੀਜ਼ ਦੇ
ਹਾਂ ਚਲੋ।
ਚਲੋ ਵੀ ਮੈਨੂੰ ਮਾਨੇ ਤਾਰ ਦਿਓ।
ਨਹੀਂ ਨਹੀਂ ਤਾਰ ਕਿੱਥੇ ਦਿਓ?
ਕੋਈ ਨਹੀਂ ਤਾਰਨਾ।
ਹੂੰ ਬਸ
ਠੀਕ ਆ ਚਲੋ।
ਡਰਾਮਾ ਕੋਈ
ਠੀਕ ਹੈ, ਅੱਛਾ। ਉਹ ਮੰਨ ਕੇ ਕਹਿੰਦੀ ਬਸ ਪਿੰਡ ਲੈ ਚੱਲੋ।
ਨਹੀਂ ਮੈਂ ਮੈਨੂੰ ਮਨ ਨਹੀਂ ਕਰਦਾ ਮੈਂ ਇਹ ਕਿਹਾ ਵਾ।
ਕਿਵੇਂ?
ਪੰਜ ਦਿਨ
ਮੈਨੂੰ ਤਾਂ ਪੇਕੇ ਨਹੀਂ ਛੱਡਦਾ। ਮੈਨੂੰ ਮੇਰੇ ਪੇਕੇ ਤਾਂ ਛੱਡਦਾ ਨਹੀਂ ਤੁਹਾਡੇ ਕੋਲ ਛੱਡ ਉੱਥੇ ਕਹਿੰਦਾ ਨਾ ਦੋ ਦਿਨ ਬਹੁਤ ਆ ਬਸ ਉੱਥੇ ਹੀ ਰਹੀ ਆ 25 ਸਾਲ
ਪੰਜ ਦਿਨ ਮੇਰੇ ਲਾਗੇ ਰਹੀ ਆ ਇਹ ਇੱਧਰ ਮੇਰੇ ਨਾਲ ਗੱਲ ਕਰ ਲੈ ਪੰਜ ਦਿਨ ਤੂੰ ਮੈਨੂੰ ਰੱਖਿਆ ਨਾ ਹੁਣ ਪੰਜ ਦਿਨ ਤੂੰ ਮੇਰੇ ਕੋਲ ਰਹਿਣਾ
ਹਾਂ ਸਹੀ ਗੱਲ ਆ
ਬਾ ਠੀਕ ਆ ਲੈ ਆਈ ਯਾਰ।
ਵਾ ਹਾਂ।
ਬਾ ਠੀਕ। ਪੰਜ ਦਿਨ ਤਾਂ ਸੌਲੀ ਨਹੀਂ ਰਹਿਣ ਦਿੱਤੇ ਤੈਨੂੰ।
ਸਹੀ ਗੱਲ ਆ।
ਆਪਾਂ ਉਹਦੇ ਕੋਲ ਜਾ ਕੇ ਆਉਣਾ ਟੈਂਟ ਵਾਲੇ ਕੋਲ ਸਹੋਲੀ ਕੱਲ੍ਹ ਚੱਲਣਾ ਦੇਖ ਲਿਓ।
ਓਕੇ।
ਆਊਟ ਪੈਂਟ ਵਾਲਾ ਕੱਪੜਾ ਦੇਖ ਲਓ। ਦੇਖ ਕਿਹੋ ਜਿਹਾ ਹੁੰਦਾ ਮੈਂ ਤਾਂ ਪਤਾ ਨਹੀਂ। ਕਿਹੜੇ ਇਹ ਇਹ ਸਾਰੇ ਕੋਟ ਪੈਂਟ ਵਾਲੇ ਹੀ ਆ ਬਾਈ?
ਹਾਂਜੀ ਹਾਂਜੀ।
ਕੁਛ ਨਵਾਂ ਅ, ਅ, ਜਿਹੜਾ ਹੁਣ ਆਇਆ ਆ ਬਹੁਤ ਪੁਰਾਣੀ ਹੈ ਤੁਹਾਡੇ ਕੋਲ ਪਰਪਲ ਹੁੰਦਾ ਸੀ।
ਮੁੰਡਿਆਂ ਜਿਹਾਂ ਵਾਲਾ। ਕੋਈ ਮੁੰਡਿਆਂ ਜਿਹਾਂ ਵਾਲਾ ਇਹਦਾ ਬਾ- ਬਾਬਿਆਂ ਵਾਲਾ ਰੰਗ ਆ। ਹਾਂ। ਕਿਹੜੇ ਤਾਂ ਵਾਲਾ?
ਇਹ ਇਹ ਦੇਖੋ ਜੀ ਇਹ ਦੇਖੋ ਇਹ ਵੀ ਕਲਰ ਨਵੇਂ ਕਲਰ। ਡਿਫਰੈਂਟ ਡਿਫਰੈਂਟ ਕਲਰ ਇਹ ਚੈੱਕ ਇਹ ਇਹ ਚੈੱਕ ਪਿਆ ਇਹ ਚੈੱਕ ਜੀ
ਪਲੇਨ ਮਤ ਲੈਣਾ ਅੱਜਕੱਲ ਚੈੱਕ
ਆ ਨਹੀਂ ਚੈੱਕ ਵਾਲਾ ਸੋਹਣਾ ਉਹਦੇ ਕਿੰਨਾ ਸੋਹਣਾ ਪੈਂਦਾ।
ਜਿਹੜਾ ਸਭ ਤੋਂ ਪਹਿਲੇ ਨੰਬਰ ਤੇ ਆ।
ਬੇਜ ਵਾਲਾ ਉਹ
ਉਹ ਕੱਲਾ ਕੋਟ ਹੈਗਾ ਜੀ।
ਉਹਦਾ ਬਲੇਜ਼ਰ ਆ।
ਬਲੇਜ਼ਰ ਦਾ ਕੱਪੜਾ ਨਹੀਂ
ਇਹ ਦੇਖੋ ਇਹ ਬਣਾ ਸਕਦੇ ਕੱਲੇ ਸੂਟ ਜੀ।
ਆ ਤਾਂ ਮਾਰਦਾ ਕਹਿੰਦੇ ਨਾਲ ਹੀ ਮਾਰ।
ਕਿਹੜੇ? ਹਮ, ਨਹੀਂ ਇਹ ਨਹੀਂ।
ਬਾਬਾ ਜੀ
ਸਭ ਤੋਂ ਔਖਾ ਕੰਮ ਆ
ਤੇ ਦੋ ਆਹ ਆਹ ਚਾਕਲੇਟ।
ਆਰਡਰ ਦੇਣਾ। ਕਿ ਨਹੀਂ ਮੰਮੀ? ਸਭ ਤੋਂ ਔਖਾ ਕੰਮ ਇਹ ਆ ਵੀ ਆਰਡਰ ਕਿਹਨੇ ਕੀ ਖਾਣਾ
ਹੋਰ ਕੀ ਸੀ ਦੋ ਗਾਰਲਿਕ ਬ੍ਰੈਡ ਹਾਂ।
ਆ ਵੀ ਲੈਣੀ ਆ ਬਾਈ ਆ ਬਰੌਨੀ ਆ ਕੀ ਆ ਇਹਨਾਂ ਕਹਿੰਦੇ?
ਬਰਾਊਨੀ।
ਲਾਵਾ ਕੇਕ।
ਲਾਵਾ।
ਬਰਾਊਨੀ ਆ? ਹਾਂਜੀ।
ਬਰਾਊਨੀ ਕਰ ਦੋ।
ਬਰੌਨੀ ਕਰ ਦੋ ਦੋ
ਬਰਾਊਨੀ ਕਰ ਦਿਓ। ਵੀਰੇ ਨਾਲ ਠੰਡਾ ਠੰਡਾ ਵੀ ਪੀਣਾ ਆਪਾਂ ਤਾਂ।
ਮੈਂ ਲੈ ਲਈ ਜੀ ਕੋਲਡ ਕਾਫੀ ਆਪਦੀ
ਇੱਕ ਹੋਰ ਫਿਰ ਕੋਲਡ ਕਾਫੀ ਕਰਦੀ ਆ।
ਦੋ ਬਰਾਊਨੀ ਦੋ ਪੀਜ਼ਾ।
ਦੋ ਕੋਲਡ ਤਿੰਨ ਕੋਲਡ ਕਾਫੀ।
11:30 ਅਗਲਾ ਦਿਨ ਚੜ੍ਹਨ ਵਾਲਾ ਗੁੰਮੀ ਦੀ ਸ਼ਾਪਿੰਗ ਡਨ ਹੋ ਗਈ ਅੱਜ।
ਗੁੰਮੀ ਦੀ ਸ਼ਾਪਿੰਗ ਡੇ ਪਲੱਸ ਨਾਈਟ ਵਾਲੀ ਹੈ
ਦੇ ਪਲੱਸ ਨਾਈਨ
ਹਾਂ ਡੇ ਪਲੱਸ ਨਾਈਟ ਹੋ ਗਿਆ।
ਹਨਾ ਗੁੰਮੀ?
ਚਲੋ।
ਪੰਜਾਬ ਲਈ ਅੱਧੀ ਰਾਤ ਹੋ ਗਈ ਸਾਡੇ ਲਈ ਤਾਂ ਨਾਰਮਲ ਆ।
ਤੁਹਾਡੇ ਲਈ ਨਾਰਮਲ ਆ, ਤੁਹਾਡੇ ਸ਼ਹਿਰਾਂ ਵਾਲਾ ਕੰਮ।
ਆ ਸਾਡਾ ਤਾਂ ਪਿੰਡ ਵੀ ਸਾਰਾ ਸੌਂ ਗਿਆ।
ਸਹੀ ਗੱਲ, ਪਿੰਡ ਕੀ ਸ਼ਹਿਰ ਸੁੱਤੇ ਪਏ ਆ।
ਮੈਨੂੰ ਤਾਰਦੇ ਤਾਰਦੇ ਕਿੱਧਰ ਲਿਆਈ।
ਤੈਨੂੰ ਤਾਰ ਦੇ ਤਾਰ ਦੇ ਲਾ, ਪੀਜ਼ਾ ਖਵਾ ਲਿਆਏ, ਕੀ ਕੁਛ ਖਵਾ ਲਿਆਏ।
ਹਾਂ
ਹਾਂ।
ਰੱਜ ਗਈ ਕਿ ਹੋਰ ਕੁਛ ਖਾਣਾ?
ਆ ਬੀਕੇ ਕੈਫੇ
ਨਹੀਂ ਮੈਨੂੰ ਤਾਂ ਬਸ ਪਿੰਡ ਛੱਡਿਆ ਹੋਰ ਨਹੀਂ ਮੈਨੂੰ ਕੁਝ ਚਾਹੀਦਾ।
ਬਰਗਰ ਕਿੰਗ ਖਾ ਲਿਆ ਪੀਜ਼ਾ ਖਾ ਲਿਆ
ਗਾਰਲਿਕ ਬ੍ਰੈਡ ਖਾ ਲਈ ਕੋਕ
ਹਾਂ
ਪਿੰਡ ਤੈਨੂੰ ਹਜੇ ਤੈਨੂੰ ਨਾਲੇ ਕਹਿੰਦੇ ਮਹੀਨਾ ਰਹਿਣਾ ਹੁਣ।
ਕੋਕ
ਨਾਲੇ ਅੱਜ ਕਹਿੰਦੇ ਮਹੀਨਾ ਰੱਖ ਲਿਓ ਮੈਨੂੰ।
ਵਿਹਲੇ ਤੇ ਹੁਣ ਹੌਲੀ ਹੌਲੀ ਸ਼ਾਪਿੰਗ ਹੋਊਗੀ ਉਹਦਾ ਫਿਰ ਅੰਦਰੋਂ ਹੋਊਗੀ ਹੁਣ ਜਿਹੜੀ ਰਹਿ- ਚਲੋ ਜੀ। ਸ਼ਾਪਿੰਗ ਡਨ ਤੇ ਗੁੱਡ ਮਾਰਨਿੰਗ ਮੰਮੀ ਦੇ ਸੌਂ ਗਈ। ਸਾਰੇ ਸੌਂ ਗਏ।
ਹਾਂਜੀ ਇੰਦਰ ਇੱਧਰ ਹੀ ਲਿਆਓ
ਉਹ ਉਧਰ ਜਨਰੇਟਰ ਚੱਲਦਾ ਬਾਈ ਦਾ, ਬਾਈ ਦੇ ਕਰਾਰੇ ਸੜਾ।
ਇੱਧਰ ਹੀ ਲਿਆਓ
ਕਰਾਰੇ ਕਰਾਰੇ ਚੱਲਦੇ ਆ।
ਸਿਰ ਤੇ ਨਾ ਉਹੀ ਉਹ ਸਿਰ ਦਾ ਉਹਦਾ ਕਰਕੇ ਤੁਹਾਡਾ ਉਹ ਹੋ ਗਿਆ ਆ ਮੇਰੇ ਸਿਰ ਰੱਖਿਆ ਇੱਥੇ ਇੱਥੇ।